ਇਹ ਪਹੁੰਚੇ ਵੀਰੇ ਮਨਾਲੀ ਵਣ ਵਿਹਾਰ, ਬਹੁਤ ਹੀ ਸੋਹਣਾ ਪਾਰਕ ਆ। ਸੋ ਇਸ ਦੇ ਵਿੱਚ ਕੀ ਕੀ ਆ ਤੇ ਆਜੋ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ। ਆਪਾਂ ਵਣ ਵਿਹਾਰ ਦੇ ਵਿੱਚ ਪਹੁੰਚ ਗਏ। ਇਹ ਟਿਕਟ ਕਾਊਂਟਰ ਹੈ। ਸੋ ਟਿਕਟ ਕਾਊਂਟਰ ਦੇ ਵਿੱਚੋਂ ਟਿਕਟਾਂ ਲੈ ਕੇ ਫਿਰ ਆਪਾਂ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਜਿਹੜਾ ਇਹ Van Vihar Manali ਹੈ ਨਾ, ਇਹਦੇ ਵਿੱਚ ਕੀ ਕੀ ਆ, ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਦੋਸਤੋ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਰੋ। ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜਿਹੜਾ ਫੇਸਬੁੱਕ ਤੇ ਆਪਣਾ ਪੇਜ ਆ, ਉਹ ਪੇਜ ਨੂੰ ਫੋਲੋ ਕਰੋ ਦੋਸਤੋ। ਚਲੋ ਜੀ ਚਲੋ, ਐਂਟਰੀ ਆ।
ਫਿਲਹਾਲ ਤਾਂ ਦੇਖਣ 'ਚ ਬਹੁਤ ਘੈਂਟ ਆ।
ਹਾਂ, ਤੇ ਅੱਗੇ ਬਹੁਤ ਸੋਹਣਾ ਵਿਊ ਆਗਾ ਦੇਖਣ ਵਾਲਾ, ਨਜ਼ਾਰੇਦਾਰ ਆ ਹਨਾ।
ਨਹੀਂ, ਬਹੁਤ ਨਜ਼ਾਰੇਦਾਰ, ਉਰੇ ਨਜ਼ਾਰੇਦਾਰ
ਮੌਸਮ ਵਧੀਆ ਗਾ,
ਪੂਰਾ ਸਵਾਦ ਆ।
ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਅੱਗੇ ਅੱਗੇ ਆਜੋ, ਆਪਾਂ ਦੇਖਦੇ ਹਾਂ। ਸੋ ਜੋ ਵੀ ਹੈਗਾ ਤੁਹਾਨੂੰ ਸਾਰਾ ਦਿਖਾਵਾਂਗੇ। ਸੋ
ਅਰੇ ਖਿਚਾ ਲਿਏ।
ਦੇਖੋ ਜੀ, ਇਹ 1899 ਤੋਂ 1892 ਹੈ ਨਾ, ਈਅਰ ਆਫ ਪਲਾਂਟੇਸ਼ਨ ਆ ਜਿਹੜਾ ਇਹਦਾ, ਬਹੁਤ ਪੁਰਾਣਾ ਇਹ ਵੀ, 23 ਕਰੋੜ 11 ਲੱਖ। ਸੋ ਦੋਸਤੋ ਇਹ ਖੜਾ ਵੀਰ ਬੱਚਿਆਂ ਦੇ ਲਈ, ਠੀਕ ਹੈ ਜੀ। ਇਹ ਖੜੇ ਨੇ ਇੱਧਰ।
ਓਕੇ।
ਸੋ ਬੱਚਿਆਂ ਦੇ ਦਿਖਾਉਣ ਵਾਲੀ ਚੀਜ਼ ਬਹੁਤ ਸੋਹਣੀ ਹੈ ਜੀ ਇਹ, ਹੈ ਨਾ। ਜੇ ਤੁਸੀਂ ਮਨਾਲੀ ਆਉਂਦੇ ਹੋ ਤੇ ਤੁਹਾਡੇ ਨਾਲ ਤੁਹਾਡੀ ਫੈਮਿਲੀ ਹੈ, ਤੁਹਾਡੇ ਬੱਚੇ ਨੇ, ਤੇ ਉਹਨਾਂ ਨੂੰ ਤੁਸੀਂ Van Vihar Manali ਜ਼ਰੂਰ ਦਿਖਾਓ, ਕਿਉਂਕਿ ਬਹੁਤ ਹੀ ਸੋਹਣੇ ਸੋਹਣੇ ਜਿਹੜੇ ਵਿਊ ਨੇ ਕੁਦਰਤੀ, ਬਹੁਤ ਜ਼ਿਆਦਾ ਦਰਖਤ ਲੱਗੇ ਹੋਏ ਨੇ ਤੇ ਅੰਦਰ ਬਹੁਤ ਸੋਹਣਾ। ਮਾਤਾ ਮਾਤਾ ਨੇ ਸੋ ਕੋਕਨ ਵਾਈਟ ਦੇਖੋ ਜੀ, ਬਹੁਤ ਜ਼ਿਆਦਾ ਸੋਹਣਾ ਹੈ ਤੇ ਤੁਹਾਨੂੰ ਇੱਥੇ ਦੇਖ ਕੇ ਤੁਹਾਨੂੰ ਖੁਸ਼ੀ ਮਿਲੂਗੀ। ਬਹੁਤ ਸੋਹਣਾ ਸਕੂਨ ਜੇ ਵਾਲਾ ਬਣਿਆ ਹੋਇਆ ਇਹ, ਤੇ ਅੰਦਰ ਘੁੰਮਣ 'ਚ ਵੀ ਆਨੰਦ ਹੈ। ਤੇ ਜਿਹੜੇ ਦਰਖਤ ਨੇ, ਤੁਸੀਂ ਦਰਖਤ ਦੇਖੋ ਜੀ ਕਿੰਨੇ ਕਿੰਨੇ ਇਹ ਲੰਮੇ ਨੇ, ਬਹੁਤ ਬਹੁਤ ਲੰਮੇ ਨੇ। ਤੇ ਘੁੰਮ ਰਹੇ ਨੇ ਇੱਥੇ ਸੈਲਾਨੀ ਨਜ਼ਾਰੇ ਨਾਲ, ਬੜਾ ਸੋਹਣਾ। ਅਸਲ ਦੇ ਵਿੱਚ ਮੌਸਮ ਵੀ ਬੜਾ ਪਿਆਰਾ ਗਾ ਤੇ ਇੱਥੇ ਪੂਰਾ ਵਧੀਆ ਆਨੰਦ ਆ ਰਿਹਾ ਫੀਲਿੰਗ। ਪਹਿਲਾਂ ਤਾਂ ਧੁੱਪ ਲੱਗ ਰਹੀ ਸੀ, ਮਨਾਲੀ 'ਚ ਵੀ ਗਰਮੀ ਮਹਿਸੂਸ ਹੋ ਰਹੀ ਸੀ, ਪਰ ਇੱਥੇ ਆ ਕੇ ਐਵੇਂ ਲੱਗਦਾ ਵੀ ਹਾਂ ਬਾਕੀ ਥੋੜ੍ਹੀ ਜਿਹੀ ਠੰਡਕ ਹੈ। ਰਾਤ ਮੀਂਹ ਪਿਆ ਸੀਗਾ, ਉਹਦੇ ਕਰਕੇ ਵੀ ਆ। ਤੇ ਆਜੋ ਹੁਣ ਤੁਹਾਨੂੰ ਨੀਚੇ ਲੈ ਕੇ ਚੱਲਦੇ ਹਾਂ ਵੀ ਇੱਥੇ ਕੀ ਕੀ ਐਡਵੈਂਚਰ ਨੇਗੇ। ਸੋ ਤੁਸੀਂ ਕਰੋ ਆਪਦਾ ਸ਼ਾਹਰੁਖ ਖਾਨ ਦੇ ਪੋਜ ਵੀਰੇ। ਆਹ ਦੇਖੋ ਸ਼ਾਹਰੁਖ ਖਾਨ ਵਾਲੇ ਪੋਜ ਕਰਨ ਵਾਲੇ ਸਾਡੇ ਮੁੰਡੇ। ਸੋ ਦੋਸਤੋ ਹਨਾ, ਹਰ ਇੱਕ ਇਨਸਾਨ ਆਪੋ ਆਪਣੀ ਖੁਸ਼ੀ ਦੇ ਵਿੱਚ, ਆਪੋ ਆਪਣੀ ਮਸਤੀ ਦੇ ਵਿੱਚ ਮਸਤ ਆ। ਆਜੋ ਨੀਚੇ ਚੱਲਦੇ ਹਾਂ ਆਪਾਂ, ਤੁਹਾਨੂੰ ਨੀਚੇ ਦਿਖਾ ਰਹੇ ਹਾਂ। ਬਹੁਤ ਹੀ ਸੋਹਣਾ ਵਿਊ ਆ ਨੀਚੇ, ਮਿਸ ਕਰਨ ਵਾਲਾ ਨਹੀਂ। ਵੀਡੀਓ ਨੂੰ ਐਂਡ ਤੱਕ ਦੇਖਿਓ ਤੁਸੀਂ, ਕਿੰਨਾ ਸੋਹਣਾ ਵਿਊ ਆ ਤੇ ਸੱਚੀ ਬਾਕੀ ਇੱਥੇ ਦਿਲ ਲੱਗਦਾ। ਉਹ ਦੇਖੋ ਤੁਸੀਂ, ਬਹੁਤ ਹੀ ਸੋਹਣਾ ਹੈ ਜੀ ਅੰਦਰੋਂ, ਤੇ ਬਹੁਤ ਹੀ ਪਿਆਰਾ ਵੀ ਆ, ਸਕੂਨ ਜਿਹੀ ਵਾਲੀ ਹੈਗੀ ਆ ਚੀਜ਼। ਸੋ ਦੋਸਤੋ ਫੇਰ ਕਹੂੰਗਾ, ਜੇਕਰ ਤੁਸੀਂ ਮਨਾਲੀ ਆਉਂਦੇ ਹੋ ਤੇ ਮਨਾਲੀ ਜਦੋਂ ਤੁਸੀਂ ਐਂਟਰ ਕਰਦੇ ਹੋ ਤਾਂ ਐਂਟਰ ਕਰਨ ਸਾਰ ਸੱਜੇ ਖੱਬੇ ਪਾਸੇ ਪਾਰਕਿੰਗ ਹੈ ਤੇ ਸੱਜੇ ਪਾਸੇ ਬਿਲਕੁਲ ਵਣ ਵਿਹਾਰ ਹੈ ਮਨਾਲੀ। ਸੋ ਅਗਰ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਮਨਾਲੀ ਆਉਣਾ ਚਾਹੁੰਦੇ ਹੋ ਤਾਂ ਦੇਖੋ ਜੀ ਕਿੰਨਾ ਸੋਹਣਾ ਜਿਹਾ ਅਲੱਗ ਹੀ ਇੱਕ ਬਹੁਤ ਹੀ ਪਿਆਰਾ ਜਿਹਾ ਇਹਨਾਂ ਨੇ ਜਿਹੜਾ ਬਣਾਇਆ ਹੋਇਆ ਤੇ ਬੋਟਿੰਗ ਦਾ ਆਨੰਦ ਲੈ ਰਹੇ ਨੇ ਜੋ ਇੱਥੇ ਪਹੁੰਚੇ ਹੋਏ ਨੇ। ਠੀਕ ਹੈ, ਤੇ ਬਹੁਤ ਹੀ ਸੋਹਣਾ ਇਹਨਾਂ ਨੇ ਬਣਾਇਆ ਹੋਇਆ ਹੈਗਾ। ਆਹ ਦੇਖੋ ਜੀ, ਇਹਨਾਂ ਨੇ ਨੋਟ ਵੀ ਦਿੱਤਾ ਹੋਇਆ, ਜਿਹੜੇ ਵੀਰ ਧੂਮਰਪਾਨ ਕਰਨ ਦੇ, ਯਾਨੀ ਕਿ ਸਿਗਰਟਾਂ ਪੀਣ ਦੇ ਆਦੀ ਨੇ ਜਾਂ ਸ਼ਰਾਬ ਪੀਣ ਵਾਲੇ ਨੇ, ਇਹ ਨੋਟ ਹੈ ਜੀ ਇਹਨਾਂ ਦਾ ਕਿ चेतावनी, Van Vihar Manali के अंदर जुआ, शराब, बीड़ी, सिगरेट पीना सख्त मना है। पकड़े जाने पर 1000 रुपये जुर्माना लिया जाएगा। कृपया नदी के पास ना जाएं, नदी का बहाव तेज होने के कारण दुर्घटना हो सकती है। ਅੱਗੇ ਨਦੀ ਹੈ, ਇਹ ਨਦੀ ਦੇ ਉੱਪਰ ਬਣਿਆ ਹੋਇਆ ਵਣ ਵਿਹਾਰ। ਸੋ ਸਾਰੇ ਦੋਸਤੋ ਹਨਾ ਆਨੰਦ ਮਾਣ ਰਹੇ ਨੇਗੇ ਇੱਥੇ। ਬਾਕੀ ਬਹੁਤ ਸੋਹਣਾ ਜਿਹਾ, ਤੁਸੀਂ ਦੇਖੋ ਕਿੰਨਾ ਸੋਹਣਾ ਜਿਹਾ ਤੇ ਸਕੂਨ ਵਾਲਾ ਬਣਿਆ ਹੋਇਆ, ਬਹੁਤ ਹੀ ਸੋਹਣਾ ਜਿਹਾ ਇਹ। ਸੋ ਦੋਸਤੋ ਅਗਲੀ ਵੀਡੀਓ ਤੁਹਾਨੂੰ ਜੋ ਹੋਰ ਮਨਾਲੀ ਦੇ ਵਿੱਚ ਤੁਹਾਡੇ ਘੁੰਮਣ ਦੇ ਲਈ ਜਗ੍ਹਾ ਨੇ ਜਾਂ ਹੋਰ ਮਨਾਲੀ ਦੇ ਵਿੱਚ ਸੋਹਣੀਆਂ ਜਗ੍ਹਾਵਾਂ ਨੇ ਜਿੱਥੇ ਤੁਸੀਂ ਘੁੰਮ ਫਿਰ ਸਕਦੇ ਹੋ, ਜਿਸ ਦਾ ਤੁਸੀਂ ਆਨੰਦ ਮਾਣ ਸਕਦੇ ਹੋ ਆਪਣੀ ਫੈਮਿਲੀ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ, ਉਹ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ, ਆਪਣਾ ਚੈਨਲ ਹੈ ਸਬਸਕ੍ਰਾਈਬ ਕਰਿਓ, ਜੋ ਫੇਸਬੁੱਕ ਪੇਜ ਹੈ ਉਹਨੂੰ ਫੋਲੋ ਜ਼ਰੂਰ ਕਰਿਓ।